ਬਟਾਲਾ ਪੁਲਿਸ ਵੱਲੋਂ ਦੋ ਅਜਿਹੇ ਨੌਜਵਾਨਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ ਹੈ ਜੋ ਅਸਲਾ ਬਣਾਉਣ ਦੀ ਫੈਕਟਰੀ ਚਲਾ ਰਹੇ ਸਨ। ਪੁਲਿਸ ਨੇ ਇਹਨਾਂ ਨੌਜਵਾਨਾਂ ਪਾਸੋਂ 5 ਪਿਸਤੌਲਾਂ ਤੇ ਇੱਕ ਟੈਲੀਸਕੋਪਿਕ ਏਅਰ ਗਨ ਵੀ ਬਰਾਮਦ ਕੀਤੀ ਹੈ। ਪੁਲਿਸ ਦਾ ਦਾਅਵਾ ਹੈ ਕਿ ਬਰਾਮਦ ਕੀਤੇ ਹਥਿਆਰ ਇਹਨਾਂ ਨੌਜਵਾਨਾਂ ਨੇ ਖੁਦ ਬਣਾਏ ਹਨ। ਬਰਾਮਦ 5 ਪਿਸਤੌਲਾਂ 'ਚੋਂ 3 ਪਿਸਤੌਲ 32 ਬੋਰ ਦੇ ਜਦਕਿ 2 12 ਬੋਰ ਦੇ ਹਨ। ਇਸ ਦੇ ਨਾਲ ਵੱਡੀ ਗਿਣਤੀ 'ਚ ਜਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਹਨ। ਬਟਾਲਾ ਦੇ ਸੀਨੀਅਰ ਪੁਲਿਸ ਕਪਤਾਨ ਉਪਿੰਦਰਜੀਤ ਸਿੰਘ ਘੁੰਮਣ ਨੇ ਦੱਸਿਆ ਹੈ ਕਿ ਗ੍ਰਿਫਤਾਰ ਨੌਜਵਾਨਾਂ ਵਿੱਚੋਂ ਇੱਕ ਕੰਪਿਊਟਰ ਇੰਜੀਨੀਅਰ ਹੈ ਅਤੇ ਇੱਕ ਆਪਣੀ ਲੋਹੇ ਦੀ ਫੈਕਟਰੀ ਚਲਾਉਂਦਾ ਹੈ। ਐਸਐਸਪੀ ਮੁਤਾਬਕ ਨੌਜਵਾਨਾਂ ਨੇ ਮੁੱਢਲੀ ਪੁੱਛਗਿੱਛ ਦੌਰਾਨ ਖੁਲਾਸਾ ਕੀਤਾ ਹੈ ਕਿ ਉਹਨਾਂ ਇਹ ਹਥਿਆਰ ਬਣਾਉਣ ਦੀ ਤਕਨੀਕ ਯੂ-ਟਿਊਬ ਤੋਂ ਸਿੱਖੀ ਹੈ ਅਤੇ ਵੀਡੀਓ ਵਿੱਚ ਦਰਸਾਈ ਤਕਨੀਕ ਨਾਲ ਹੀ ਉਹਨਾਂ 5 ਪਿਸਤੌਲ ਬਣਾਏ ਹਨ। ਉਹਨਾਂ ਕਿਹਾ ਕਿ ਨੌਜਵਾਨਾਂ ਕੋਲੋਂ ਪੁੱਛਗਿੱਛ ਜਾਰੀ ਹੈ ਅਤੇ ਪੁਲਿਸ ਜਾਣਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਨੌਜਵਾਨਾਂ ਨੇ ਆਖਿਰ ਕਿਸ ਮਕਸਦ ਲਈ ਇਹ ਹਥਿਆਰ ਬਣਾਏ ਸਨ। ਉਧਰ ਗ੍ਰਿਫਤਾਰ ਕੀਤੇ ਗਏ ਇਹਨਾਂ ਨੌਜਵਾਨਾਂ ਨੇ ਕਿਹਾ ਹੈ ਕਿ ਉਹ ਕੁਝ ਵੱਖਰਾ ਬਣਾਉਣ ਦੀ ਕੋਸ਼ਿਸ਼ ਵਿੱਚ ਸਨ, ਪਰ ਮਨ ਵਿੱਚ ਕੋਈ ਵੀ ਗਲਤ ਮਕਸਦ ਨਹੀਂ ਸੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਰਾਜਨ ਆ ਜੀ।
ਰਾਜਨ, ਦੱਸੋ ਇਹ ਕਿਉਂ ਇਹ ਕੰਮ ਕਰ ਰਹੇ ਸੀ? ਜਿਹੜੇ ਹਥਿਆਰ ਤੁਸੀਂ ਬਣਾ ਲਏ, ਕਿਉਂ ਬਣਾ ਰਹੇ?
ਭਾਈ ਸਿਰਫ ਦੋ ਵੈਪਨ ਬਣਾਏ ਆ, ਮੈਂ ਸਾਰੀ ਗੱਲ ਸਾਰਾ ਤੁਹਾਨੂੰ ਦੱਸਤੀ ਆ। ਉਹਦਾ ਕੋਈ ਗਲਤ ਇਰਾਦਾ ਨਹੀਂ ਸੀ, ਕੋਈ ਅਸੀਂ ਟਾਰਗੇਟ ਨਹੀਂ ਸੀ ਬਣਾਇਆ ਦਾ। ਬਸ ਇਦਾਂ ਹੀ ਇੱਕ ਜਿਹਦੇ ਵਿੱਚ YouTube ਤੋਂ ਵੇਖ ਕੇ ਥੋੜ੍ਹੀ ਬਸ ਕਾਪੀ ਕੀਤੀ ਆ, ਹੋਰ ਉਹ।
ਕੱਲ੍ਹ ਲੋਕਲ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਬਟਾਲਾ ਵਿੱਚ ਦੋ ਲੜਕੇ, ਇੱਕ ਰਾਜਨ ਸ਼ਰਮਾ ਜਿਹੜਾ ਕਿ ਲੈਪਟਾਪ ਟੈਕਨੀਸ਼ੀਅਨ ਹੈ ਤੇ ਪ੍ਰਿਤਪਾਲ ਜਿਹਦੀ ਇੱਕ ਸ਼ਾਫਟ ਬਣਾਉਣ ਦੀ ਫੈਕਟਰੀ ਹੈ, ਇਹ ਦੋਨੇ ਜਣੇ ਮਿਲ ਕੇ ਕੁਝ ਵੈਪਨ ਬਣਾ ਰਹੇ ਨੇ। ਕੁਝ ਇਹਨਾਂ ਨੇ ਬਣਾ ਲਏ ਨੇ ਪਹਿਲਾਂ ਤੇ ਕੁਝ ਅਜੇ ਬਣਾ ਰਹੇ ਨੇ, ਜਿਹਦੇ ਤੇ ਕੇਸ ਰਜਿਸਟਰ ਕਰਕੇ ਦੋਨਾਂ ਨੂੰ ਅਰੈਸਟ ਕੀਤਾ ਗਿਆ, ਜਿਨ੍ਹਾਂ ਦੀ ਪੁੱਛਗਿੱਛ ਕੀਤੀ ਗਈ, ਜਿਹਦੇ ਆਧਾਰ ਤੇ ਇਹਨਾਂ ਦੇ ਕੋਲੋਂ ਤਕਰੀਬਨ 5 ਬਣੇ ਹੋਏ ਪਿਸਟਲ ਮਿਲੇ ਨੇ, ਜਿਹਦੇ ਤੋਂ 3 ਪਿਸਟਲ 12 ਬੋਰ ਦੇ ਨੇ, 2 ਪਿਸਟਲ 12 ਬੋਰ ਦੇ ਨੇ, 3 ਪਿਸਟਲ ਜਿਹੜੇ ਨੇ ਉਹ 32 ਬੋਰ ਦੇ ਨੇ। ਇਹਨਾਂ ਦੇ ਨਾਲ ਡਰਿਲਿੰਗ ਮਸ਼ੀਨ ਇਹਨਾਂ ਖਾਸ ਤੌਰ ਤਿਆਰ ਕੀਤੀ ਗਈ ਸੀ ਜਿਹਦੇ ਨਾਲ ਇਹਦਾ ਕੰਮ ਕਰਦੇ ਸੀ। ਬਾਕੀ ਜਿਹੜੀ ਉਹਨਾਂ ਦੀ ਪ੍ਰਿਤਪਾਲ ਦੀ ਫੈਕਟਰੀ ਹੈ ਬੀਕੋ ਕੰਪਲੈਕਸ 'ਚ, ਉਹਦੇ 'ਚ ਵੱਡੀਆਂ ਡਰਿਲਿੰਗ ਮਸ਼ੀਨ ਨੇ ਜਿਨ੍ਹਾਂ ਨਾਲ ਸਰੀਏ ਦੀ ਕਟਾਈ ਕਰਕੇ ਹੌਲੀ ਹੌਲੀ ਕਾਫੀ ਟਾਈਮ ਇਹਨਾਂ ਨੂੰ ਲੱਗ ਗਿਆ। ਪਿਛਲੇ ਤਕਰੀਬਨ 1 ਸਾਲ ਤੋਂ ਇਹ ਕੰਮ ਕਰ ਰਹੇ ਸੀ। ਜੇ
ਸਰ, ਇਹਨਾਂ ਤੇ ਪਹਿਲਾਂ ਕੋਈ ਕੇਸ ਦਰਜ ਨਹੀਂ?
ਇਹਨਾਂ ਤੇ ਪ੍ਰਿਤਪਾਲ ਤੇ ਐਜ਼ ਸੱਚ ਕੋਈ ਕੇਸ ਦਰਜ ਨਹੀਂ, ਪਰ ਰਾਜਨ ਸ਼ਰਮਾ ਤੇ ਇੱਕ 376 ਦਾ ਕੇਸ ਦਰਜ ਸੀ, I think ਉਹਦੇ 'ਚੋਂ ਬਰੀ ਹੋ ਚੁੱਕਾ ਹੈ।
ਕਿਸ ਮਕਸਦ ਨਾਲ ਸਾਰੇ ਸਾਰਾ ਕੰਮ ਕਰ ਰਹੇ ਸੀ?
ਇਹ ਕਿਉਂਕਿ ਅਜੇ ਕੱਲ੍ਹ ਹੀ ਹੋਇਆ, ਇਹਨਾਂ ਦਾ ਰਿਮਾਂਡ ਲੈ ਕੇ ਹੁਣ ਪੁੱਛਗਿੱਛ ਕਰਾਂਗੇ ਵੀ ਕਿਸ ਮਕਸਦ ਨਾਲ ਕਰਨਾ ਸੀ, ਕੀ ਗੈਂਗਸਟਰ ਨਾਲ ਸੰਬੰਧ ਨੇ ਜਾਂ ਕਿਸ ਪਾਸੇ ਨੂੰ ਇਹਨਾਂ ਜਾਣੇ ਸੀ, ਵੇਚਣਾ ਸੀ, ਕਿੱਥੇ ਯੂਜ਼ ਕਰਨੇ ਸੀ, ਉਹ ਸਾਰੇ ਐਂਗਲ ਜਿਹੜੇ ਨੇ ਡਿਊਰਿੰਗ ਇਨਵੈਸਟੀਗੇਸ਼ਨ ਕਰਾਂਗੇ।
ਜਿਹੜੇ ਕਾਰਤੂਸ ਤੇ ਖੋਲ ਇਹਨਾਂ ਕੋਲ ਬਰਾਮਦ ਹੋਏ ਆ, ਕੀ ਇਹ ਵੀ ਇਹਨਾਂ ਨੇ ਰੀਫਿਲ ਕਰਨੇ ਸੀ?
ਜਿਹੜੇ ਕਾਰਤੂਸ ਕੁਛ ਮਿਲੇ ਨੇ, ਕੁਛ ਖੋਲ ਮਿਲੇ ਨੇ ਇਹਨਾਂ ਕੋਲੋਂ, ਖੋਲ ਜਿਹੜੇ ਮਿਲੇ ਨੇ ਉਹਦੇ 'ਚ ਤੇ ਇਹ ਵੈਪਨ ਬਣਾ ਕੇ ਉਹਦੀ ਟਰਾਈ ਕਰਦੇ ਰਹੇ ਨੇ, ਚਲਾ ਕੇ ਦੇਖਦੇ ਰਹੇ ਨੇ ਵੀ ਵੈਪਨ ਸਾਡਾ ਠੀਕ ਹੈ।
ਇਹਨਾਂ ਕਾਰਤੂਸ ਕਿੱਥੋਂ ਹਾਸਲ ਕੀਤੇ ਨੇ, ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਜਿਹੜਾ ਇਸ ਸਟੇਜ ਤੇ ਮੈਂ ਡਿਸਕਲੋਜ਼ ਨਹੀਂ ਕਰਨਾ।
ਇਹ ਟ੍ਰੇਨਿੰਗ ਕਿੱਥੋਂ ਲੈਂਦੇ ਰਹੇ ਜੀ? ਕਿੱਥੋਂ ਇਹਨਾਂ ਦੇ ਮਨ ਚ ਆਈਡੀਆ ਆਇਆ ਸਾਰਾ?
ਟ੍ਰੇਨਿੰਗ ਇਹ YouTube ਤੇ ਨਾ ਇੱਕ ਵੀਡੀਓ ਦੇਖੀ, ਜਿਹਦੇ ਤੋਂ ਦੇਖ ਕੇ ਆਪਣਾ ਇਹਨਾਂ ਕੰਮ ਸ਼ੁਰੂ ਕਰ।
ਸਰ, ਪੁਲਿਸ ਨੂੰ ਕਿਸ ਤਰ੍ਹਾਂ ਇਹਨਾਂ ਦੀ ਸੂਚਨਾ ਮਿਲੀ ਸਰ?
ਪੁਲਿਸ ਨੂੰ ਥਰੂ ਸੋਰਸਸ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਕੰਮ ਹੋ ਰਿਹਾ ਸ਼ਹਿਰ।
ਬਟਾਲਾ ਤੋਂ ਸੁਖਬੀਰ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।